ਲੋ ਜੀ ਸੰਗਤ ਜੀ, ਅੱਜ ਸ਼ਾਮ ਨੂੰ ਜਿਹੜਾ ਇਹ ਡਰਾ ਨਿਕਲ ਜਾਣਾ ਪਿੰਡ ਬਾਜੇਵਾਲਾ, ਜ਼ਿਲ੍ਹਾ ਮਾਨਸਾ, ਡੇਰਾ ਬਾਬਾ ਬ੍ਰਹਮਚਾਰੀ ਜੀ, ਜਿੱਥੋਂ ਦੀ ਕਮੇਟੀ ਨੇ ਦਾਨ ਪਾਤਰ ਸਕੀਮ ਚਲਾਈ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ। ਵੈਸੇ ਤਾਂ ਸਾਰੇ ਭਰਾਵਾਂ ਨੂੰ ਪਤਾ ਹੀ ਹੈ ਕਿਉਂਕਿ ਵੀਡੀਓ ਬਹੁਤ ਚੱਲੀ ਜਾਂਦੀਆਂ।
ਜੀ। ਜੀ।
ਅੱਜ ਸ਼ਾਮ ਨੂੰ ਆਪਾਂ ਡਰਾ ਕੱਢਣਾ, ਮਿੰਨੀ ਡਰਾ, ਗਿਆਰਾਂ ਨਾਮ ਕੱਢਣੇ ਨੇ।
ਜੀ। ਜੀ।
ਤੇ ਪਹਿਲਾਂ ਤਾਂ ਭਰਾਵਾਂ ਨੂੰ ਕਰਾ ਦਿੰਦੇ ਆ ਨੰਬਰ ਨੋਟ, ਉਨਾਸੀ ਅੱਠ ਸੌ ਚੌਂਹਠ ਚੌਂਹਠ ਜ਼ੀਰੋ ਦਸ। ਇਹ ਨੰਬਰ ਦੇ ਉੱਪਰ ਕੂਪਨ ਮਿਲਣਗੇ, ਆਪਣਾ ਪਰਸਨਲ ਨੰਬਰ ਹੈ ਇਹ। ਪੰਜ ਸੌ ਦੇ ਤਿੰਨ ਕੂਪਨ ਨੇ, ਹਜ਼ਾਰ ਦੇ ਦਸ, ਦੋ ਹਜ਼ਾਰ ਦੇ ਪੱਚੀ, ਪੰਜ ਹਜ਼ਾਰ ਦੇ ਟੋਟਲ ਪਚੱਤਰ ਕੂਪਨ ਦੇਣੇ ਆ ਬਾਈ। ਅੱਜ ਸ਼ਾਮ ਨੂੰ ਆਪਾਂ ਮਿੰਨੀ ਡਰਾ ਦੇ ਵਿੱਚ ਇੱਕ ਤਾਂ ਸਕੂਟਰੀ ਕੱਢਣੀ ਆ ਭਰਾ ਜੋ ਕਿ ਬਿਲਕੁਲ ਫ੍ਰੀ ਮਿਲ ਰਹੀ ਹੈ ਭਰਾਵਾਂ ਨੂੰ, ਕਿਉਂਕਿ ਕੂਪਨ ਤਾਂ ਵੱਡੇ ਨਾਮਾਂ ਲਈ ਖਰੀਦਣੇ ਨੇ ਇਹ ਫ੍ਰੀ ਮਿਲ ਰਹੇ ਆ ਕੂਪਨ ਤੇ ਚਾਹੇ ਕੋਈ ਲੈ ਜੇ ਏਸੀ, ਦੂਜੇ ਨਾਮ ਦੇ ਵਿੱਚ ਵਿੰਡੋ ਏਸੀ ਆ, ਦੋ ਸਾਈਕਲ ਐਲਈਡੀਆਂ ਤੇ ਛੱਤ ਵਾਲੇ ਪੱਖੇ, ਟੋਟਲ ਗਿਆਰਾਂ ਨਾਮ ਨੇ।
ਜੀ, ਫ੍ਰੀ ਮਿਲ ਰਹੀ ਆ, ਬਿਲਕੁਲ। ਤੇ ਇਹ ਫ੍ਰੀ ਆ। ਜੀ।
ਤੇ ਇਹ ਡਰਾ ਜਿਹੜਾ ਚੱਲ ਰਿਹਾ ਬਾਈ ਡੇਰੇ ਦੀ ਸੇਵਾ ਲਈ ਚੱਲ ਰਿਹਾ, ਜੋ ਕਿ ਆਪਣੀ ਬਹੁਤ ਸ਼ਰਧਾ ਵਾਲੀ ਜਗ੍ਹਾ ਗੀ ਤੇ ਇਤਿਹਾਸਕ ਡੇਰਾ ਡੇਰਾ ਬਾਬਾ ਬ੍ਰਹਮਚਾਰੀ ਜੀ ਪਿੰਡ ਬਾਜੇਵਾਲਾ।
ਜੀ।
ਤੇ ਅਠਾਈ ਜੁਲਾਈ ਨੂੰ ਮੇਨ ਡਰਾ ਕੱਢਣਾ, ਜਿਹਦੇ ਵਿੱਚ ਪਹਿਲਾ ਨਾਮ ਨਿਊ ਹਾਲੈਂਡ ਫੋਰ ਬਾਈ ਫੋਰ, ਤੇ ਚਾਹੇ ਕੋਈ ਭਰਾ ਲੈ ਜੇ ਥਾਰ ਹਾਂ
ਥਾਰ ਜਾਂ ਬੁਲਟ ਲਏ ਚ ਤੇ ਜਾਂ ਹੈਗਾ ਜੀ ਫੋਰਡ ਤਿਆਰ ਕਰਵਾਇਆ ਹੋਇਆ, ਤੇ ਜੇ ਕੋਈ ਹਜ਼ਾਰ ਦੇ ਕੂਪਨ ਪਾਉਂਦਾ ਤਾਂ ਲੰਡੀ ਜੀਪ ਦੇਣੀ ਆ
ਹਾਂਜੀ, ਇਹ ਸਪੈਸ਼ਲ ਮਿਨੀ ਡਰਾ ਦੇ ਵਿੱਚ ਹੈ ਬਾਈ।
ਜੀ।
ਇਹ ਉਹਨਾਂ ਨੂੰ ਮਿਲਣੇ ਆ ਜੇ ਹਜ਼ਾਰ, ਦੋ ਹਜ਼ਾਰ ਜਾਂ ਚਾਰ ਹਜ਼ਾਰ ਜਾਂ ਪੰਜ ਹਜ਼ਾਰ ਦੇ ਕੂਪਨ ਲੈਣਗੇ।
ਜੀ।
ਪੰਜ ਸੌ ਵਾਲੇ ਵੀਰ ਦਾ ਇਹਦੇ ਵਿੱਚ ਪਾਰਟੀਸਪੇਟ ਨਹੀਂ ਹੋਣਾ।
ਲੋ ਜੀ, ਪੰਜ ਸੌ ਵਾਲੇ ਵੀਰ ਉਹ ਇਨਾਮ ਜਿੱਤ ਸਕਦੇ ਜਿਹੜਾ ਸੱਤ ਜੁਲਾਈ ਨੂੰ ਨਿਕਲਣਾ ਜੀ।
ਹਾਂਜੀ।
ਧੰਨਵਾਦ।